ਨੇ। ਇਹ ਤਾਂ ਹੁਣ ਮੈਨੂੰ ਸ਼ਬਦ ਵਰਤਣਾ ਨਹੀਂ ਚਾਹੀਦਾ, ਇਹ ਹੜਵਾਰੀ ਕੁੱਤੇ ਨੇ ਜੀ, ਇਹ ਤਾਂ ਸਾਡੇ ਘਰਾਂ 'ਚ ਵੜ ਜਾਣਗੇ।
ਠੀਕ ਹੈ, ਤੁਹਾਨੂੰ ਤੇ ਰੋਹਿਤ ਜੀ,
ਜਿਵੇਂ ਬਾਈ ਜੀ ਨੇ ਤੁਹਾਨੂੰ ਦੱਸਿਆ, ਇਹ ਸਾਡੇ
ਇਹ ਅਫਸੋਸ ਵਾਲੀ ਗੱਲ ਹੈ ਕਿ ਪੁਲਿਸ ਵੱਲੋਂ ਇੰਨੀ ਵੱਡੀ ਘਟਨਾ ਵਾਪਰਨ ਤੋਂ ਬਾਅਦ ਅੱਜ ਤੱਕ ਦੋਸ਼ੀ ਜਿਹੜਾ ਫੜਿਆ ਨਹੀਂ ਗਿਆ, ਜਿਹਨੂੰ ਲੈ ਕੇ ਅੱਜ ਇਲਾਕਾ ਨਿਵਾਸੀਆਂ ਵੱਲੋਂ ਧਰਨਾ ਲਗਾਇਆ ਹੋਇਆ ਹੈ। ਤੇ ਅੱਜ ਦੇ ਕਿਵੇਂ ਦਾ ਰਿਹਾ ਅੱਜ ਦਾ ਜਿਹੜਾ ਗੱਲਬਾਤ ਹੈ?
ਅੱਜ ਜੀ ਇਹ ਦੂਸਰੀ ਵਾਰ ਇਕੱਠਾ ਹੋਇਆ ਜੀ ਇਲਾਕਾ। ਇਹ 72 ਘੰਟੇ ਪਹਿਲਾਂ ਵੀ ਇਲਾਕਾ ਇਦਾਂ ਹੀ ਇਕੱਠਾ ਹੋਇਆ ਸੀ। ਉੱਥੇ ਪੁਲਿਸ ਤੇ ਸਿਵਲ ਪ੍ਰਸ਼ਾਸਨ ਦੋਨੋਂ ਆਏ ਸੀਗੇ ਤੇ ਉੱਚ ਸਟਾਫ ਤਾਂ ਸਾਰਾ ਇਹਨਾਂ ਦਾ। ਉਦੋਂ ਇਹਨਾਂ ਨੇ ਟਾਈਮ ਲਿੱਤਾ ਸੀ ਵੀ ਸਾਨੂੰ ਸੋਮਵਾਰ ਦੁਪਹਿਰ ਤੱਕ ਦਾ ਸਮਾਂ ਦਿੱਤਾ ਜਾਵੇ ਤੇ ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਵਾਂਗੇ।
ਸੋਮਵਾਰ ਹੋ ਗਿਆ ਸੀਗਾ ਜੀ।
ਹਾਂਜੀ, ਸੋਮਵਾਰ ਹੋ ਗਿਆ ਤਾਂ ਫਿਰ ਦੁਬਾਰਾ ਇਲਾਕਾ ਜੁੜਿਆ। ਜੋ ਇਹਨਾਂ ਨੇ ਭਰੋਸਾ ਦਿੱਤਾ ਸੀ ਉਹਦੇ ਮੁਤਾਬਕ ਇਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਨਹੀਂ ਹੈਗਾ। ਇਲਾਕੇ ਦੇ ਹਰ ਇੱਕ ਬੰਦੇ ਦੇ ਮਨ ਦੇ ਵਿੱਚ ਰੋਸ ਆ ਵੀ ਇੱਥੇ ਦੇ ਜਿਹੜੀ ਪੁਲਿਸ ਆ, ਲੋਕਲ ਥਾਣਾ ਚਮਕੌਰ ਸਾਹਿਬ ਦੀ ਪੁਲਿਸ ਆ, ਉਹਨਾਂ ਨੇ ਕੀ ਕੀਤਾ, ਜਦੋਂ ਇਹ ਇਨਫੋਰਮੇਸ਼ਨ ਥਾਣੇ ਦੇ ਵਿੱਚ ਪਹੁੰਚੀ, ਉਹਨਾਂ ਨੇ ਲੋਕਾਂ ਨੂੰ ਦਿਖਾਉਣ ਵਾਸਤੇ ਇੱਕ ਕਾਰਵਾਈ ਕੀਤੀ ਵੀ ਉਸੇ ਪਿੰਡ ਦਾ ਉਹਦਾ ਇੱਕ ਸਾਥੀ ਜਿਹੜਾ ਟੈਂਪੂ ਵਾਲਾ ਸੀਗਾ, ਆਟੋ ਡਰਾਈਵਰ ਸੀਗਾ ਜਿਹੜਾ, ਉਸ ਹੌਲੇ ਜਿਹੇ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਬੰਦੇ ਨੂੰ ਆਪਣੀ ਗੱਡੀ ਦੇ ਵਿੱਚ ਬਿਠਾਏ ਹੋਏ ਨੂੰ ਵੀ ਕੱਢ ਕੇ ਉਹਨਾਂ ਨੇ ਤੋਰਤਾ। ਇਸ ਬੰਦੇ ਦਾ ਇੱਕ ਢਾਬਾ ਰੋਪੜ ਨੂੰ ਜਦੋਂ ਚਮਕੌਰ ਸਾਹਿਬ ਤੋਂ ਜਾਂਦੇ ਹਾਂ, ਮਹਿਫਿਲ ਢਾਬਾ, ਉਹ ਜਿਸ ਦਿਨ ਇਹਦੀ ਗ੍ਰਿਫਤਾਰੀ ਹੋਈ, ਇਹਦੇ ਨਾਲ ਦੇ ਸਾਥੀਦਾਰ ਇਹਦੀ ਹੋਣੀ ਸੀ, ਉਸ ਦਿਨ ਉੱਥੇ ਪੰਜਾਬ ਸਰਕਾਰ ਦੇ ਦੋ ਮੰਤਰੀ ਆਏ ਸੀਗੇ, ਕੁਲਦੀਪ ਸਿੰਘ ਧਾਲੀਵਾਲ ਵਗੈਰਾ। ਇਹ ਇੱਥੇ ਦੀ ਜਿੰਨੀ ਵੀ ਸਰਕਾਰ ਦਾ ਹੀ ਕੋਈ ਕਾਰਵਾਈ ਹੁੰਦੀ ਆ ਜਾਂ ਕੋਈ ਉੱਪਰਲਾ ਇਹਨਾਂ ਦਾ ਕੋਈ ਮੰਤਰੀ ਸੰਤਰੀ ਕੋਈ ਵੀ ਆਉਂਦਾ, ਤਾਂ ਉਹਦੀ ਚਾਹ ਪਾਣੀ ਦਾ ਪ੍ਰਬੰਧ ਆ ਜਿਹੜਾ ਉਹ MLA ਸਾਹਿਬ ਦਾ ਸਾਥੀ ਆ ਮੁੰਡਾ ਇਹ, ਜਿਹੜਾ ਹਰਵਿੰਦਰ ਸਿੰਘ ਕੰਦੋਲਾ ਸਰਪੰਚ ਆ, ਇਹ ਉਹਨਾਂ ਦਾ ਸਹਿਯੋਗੀ ਆ, ਸਾਥੀ ਆ। ਇਹਦੇ ਢਾਬੇ ਦੇ ਵਿੱਚ ਹੀ, ਮਹਿਫਿਲ ਢਾਬੇ ਦੇ ਵਿੱਚੋਂ ਰੋਟੀ ਪਾਣੀ ਦਾ ਪ੍ਰਬੰਧ ਹੁੰਦਾ। ਉਸ ਦਿਨ ਵੀ ਉੱਥੇ ਕੁਲਦੀਪ ਸਿੰਘ ਧਾਰੀਵਾਲ ਤੇ ਹੋਰ ਜਿਹੜਾ ਇੱਕ ਮੰਤਰੀ ਸੀ ਉਹ ਉੱਥੇ ਆ ਗਏ। ਇਹਨੇ ਉੱਥੇ ਉਹਨਾਂ ਦੀ ਸੇਵਾ ਪਾਣੀ ਕੀਤੀ। ਪੁਲਿਸ ਪ੍ਰਸ਼ਾਸਨ, ਲੋਕਲ ਪੁਲਿਸ ਵੀ ਤੇ ਜ਼ਿਲ੍ਹੇ ਦੀ ਪੁਲਿਸ ਵੀ ਸਾਰੀ ਉੱਥੇ ਖੜੀ ਆ। ਮੁਲਜ਼ਮ ਤੇ ਪਰਚਾ ਦਰਜ ਆ, ਉਹ ਵੀ ਇੱਕ ਨਾਬਾਲਗ ਦੇ ਨਾਲ ਬਲਾਤਕਾਰ ਦਾ ਪਰਚਾ ਦਰਜ ਆ। ਉੱਥੋਂ ਇਹਨਾਂ ਨੇ ਉਹਨੂੰ ਕੱਢਤਾ। ਜਦੋਂ ਦੇਖਿਆ ਵੀ ਗੱਲ ਫੈਲੂਗੀ, ਉਹ ਇੱਕ ਚੱਕ ਕੇ ਉਹ ਬੰਦਾ ਗ੍ਰਿਫਤਾਰ ਕਰ ਲਿਆ ਜਿਹੜਾ ਇਹਦਾ ਸਾਥੀ ਸੀ। ਉਹਨੂੰ ਗ੍ਰਿਫਤਾਰ ਕਰਕੇ ਉਹਨੂੰ ਟੌਰਚਰ ਜੋ ਵੀ ਕੀਤਾ ਉਹਨੂੰ ਕਰਤਾ। ਲੇਕਿਨ ਉਸ ਤੋਂ ਬਾਅਦ ਫਿਰ ਪੁਲਿਸ ਚੁੱਪ ਕਰਕੇ ਬਹਿ ਗਈ। ਮਾਂ-ਬਾਪ ਜਾ ਕੇ ਮਿਲਦੇ ਰਹੇ, ਕਦੇ ਉਹ ਪੁਲਿਸ ਕੋਲ ਜਾਂਦੇ ਸੀ, ਕਦੇ ਉੱਚ ਅਧਿਕਾਰੀਆਂ ਕੋਲ ਜਾਂਦੇ ਸੀ, ਕਦੇ ਇੱਥੇ ਦੇ ਚੁਣੇ ਹੋਏ ਨੁਮਾਇੰਦੇ MLA ਨੂੰ ਫੋਨ ਕਰਦੇ ਸੀਗੇ, ਪਰ ਉਹਨੇ ਮਿਲਣ ਤੋਂ ਜਵਾਬ ਦਿੱਤਾ, ਸਾਰਾ ਕੁਝ ਕਰਤਾ। ਪੁਲਿਸ ਕੁੰਭਕਰਨੀ ਨੀਂਦ ਸੌਂ ਗਈ। ਗੱਲ ਇਲਾਕੇ ਦੇ ਵਿੱਚ ਗਈ। ਇਲਾਕੇ ਦੇ ਵਿੱਚੋਂ ਫਿਰ ਹਮਦਰਦ ਲੋਕ ਬਹੁਤ ਨੇ, ਸਾਰੇ ਮਰੀਆਂ ਜ਼ਮੀਰ ਵਾਲੇ ਤਾਂ ਹੁੰਦੇ ਨਹੀਂ ਜੀ। ਫਿਰ ਕੁਝ ਜਾਗਦੀ ਜ਼ਮੀਰ ਵਾਲੇ, ਕੋਈ ਕਿਸਾਨ ਜਥੇਬੰਦੀ ਖੋਸਾ ਦੇ ਬੰਦੇ ਨੇ, ਸਾਡੇ ਕੋਈ ਸਮਾਜਿਕ ਬੰਦੇ ਨੇ, ਸਾਡੇ ਕੋਈ ਹੋਰ ਕੋਈ ਪੋਲੀਟੀਕਲ ਵੀ ਬਹੁਤ ਪਾਰਟੀਆਂ ਦੇ ਬੰਦੇ ਨੇ, ਨੁਮਾਇੰਦੇ ਨੇ ਜਿਹੜੇ ਧਾਰਮਿਕ ਸੰਸਥਾਵਾਂ ਦੇ, ਕਲੱਬਾਂ ਦੇ ਪ੍ਰਧਾਨ ਨੇ, ਜਿਹੜੇ ਕੋਈ ਨੁਮਾਇੰਦੇ ਨੇ ਚੁਣੇ ਹੋਏ ਆ ਜਾਂ ਇਲੈਕਸ਼ਨਾਂ ਹਾਰੇ ਹੋਏ ਬੰਦੇ ਵੀ ਨੇ, ਉਹ ਸਾਰੇ ਫਿਰ ਇਕੱਠੇ ਹੋਏ ਵੀ ਇਹ ਤਾਂ ਸਾਡੇ ਇਲਾਕੇ ਦੇ ਵਿੱਚ ਪਾਪ ਹੋ ਗਿਆ, ਕਿਉਂਕਿ ਇਹ ਤਾਂ ਗੁਰੂ ਪੀਰਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ।
ਫੈਸਲੇ ਦੀ ਗੱਲ ਚੱਲਣ ਲੱਗੇ ਕਹਿੰਦੇ ਵੀ
ਗੱਲ ਨਹੀਂ ਚੱਲੀ ਕੋਈ ਵੀ। ਉਹਨਾਂ ਨੇ ਇਹਨਾਂ ਨੂੰ ਰੂਮਰਸ ਫੈਲਾਉਣੇ ਸ਼ੁਰੂ ਕਰਤੇ, ਅਫਵਾਹਾਂ। SHO ਨੇ ਅਸਲ 'ਚ ਉਹਨੂੰ ਟਾਈਮ ਦਿੱਤਾ ਵੀ ਤੈਨੂੰ ਮੈਂ 10 ਦਿਨ ਦਾ ਟਾਈਮ ਦਿੰਦਾ ਵੀ ਤੂੰ ਫੈਸਲਾ ਕਰ ਲਾ, ਵੀ ਨਹੀਂ ਫਿਰ ਮੈਂ ਤੇਰੀ ਗ੍ਰਿਫਤਾਰੀ ਕਰੂੰਗਾ। ਇਹਨੇ ਆਪਣੀ ਦੋਸਤੀ ਨਿਭਾਤੀ SHO ਨੇ। ਹੁਣ ਪੁਲਿਸ ਪ੍ਰਸ਼ਾਸਨ ਕੋਲੋਂ ਅਸੀਂ ਮੰਗ ਵੀ ਇਹੀ ਕਰਦੇ ਹਾਂ ਵੀ ਘੱਟੋ ਘੱਟ ਉਹਦਾ ਦੋਸਤ ਨੂੰ ਤਾਂ ਬਦਲੋ ਇੱਥੋਂ, ਜਿਹਨੇ ਭਜਾਇਆ, ਜਿਹੜਾ ਉਹਨੂੰ ਸਾਥ ਦਿੰਦਾ, ਸਹਿਯੋਗ ਦਿੰਦਾ। ਪਰ ਪੁਲਿਸ ਪ੍ਰਸ਼ਾਸਨ ਹਾਲੇ ਉਹਦੇ ਤੇ ਵੀ ਬਜਿੱਦਾ, ਉਹਨੂੰ ਛੱਡ ਨਹੀਂ ਰਹੇ ਹੈਗੇ।
ਪ੍ਰਸ਼ਾਸਨ ਦੇ ਹੁਣ ਤੁਸੀਂ ਪ੍ਰਸ਼ਾਸਨ ਦੀ ਮੀਟਿੰਗ ਹੋਈ ਹੈ, ਕੀ ਪ੍ਰਸ਼ਾਸਨ ਨੇ ਭਰੋਸਾ ਦਿੱਤਾ?
ਪ੍ਰਸ਼ਾਸਨ ਦੇ ਨਾਲ ਅਸੀਂ ਦੋ ਮੰਗਾਂ ਸੀਗੀਆਂ ਸਾਡੀਆਂ ਅੱਜ ਦੀਆਂ, ਜਿਹੜੀਆਂ ਸਬ ਡਿਮਾਂਡਸ ਕਹਿ ਸਕਦੇ ਹਾਂ ਅਸੀਂ। ਪਹਿਲੀ ਤਾਂ ਬੜੀ ਮੰਗ ਤਾਂ ਇਹੀ ਵੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਛੇਤੀ ਤੋਂ ਛੇਤੀ। ਜਿਹੜੀਆਂ ਹੁਣ ਦੋ ਮੰਗਾਂ ਸੀਗੀਆਂ ਜੀ, ਉਹਨਾਂ ਵਿੱਚੋਂ ਇੱਕ ਤਾਂ ਇਹ ਤੀ ਵੀ ਇਹੋ ਜਿਹਾ ਬੰਦਾ ਜਿਹਦੇ ਪਰ ਪੋਸਕੋ ਐਕਟ ਵਗੈਰਾ ਲੱਗ ਗਿਆ ਹੋਵੇ, ਜਿਹੜਾ ਛੋਟੇ ਛੋਟੇ ਬੱਚਿਆਂ ਪਰ ਗੰਦੀ ਨਿਗਾਹ ਰੱਖਦਾ ਹੋਵੇ, ਉਹ ਬੰਦਾ ਪਿੰਡ ਦੀ ਨੁਮਾਇੰਦਗੀ ਕਰਨ ਦੇ ਯੋਗ ਨਹੀਂ ਜੀ ਹੁੰਦਾ ਹੈਗਾ। ਇਹਦੇ ਕਰਕੇ ਜੋ ਵੀ ਕੋਈ ਕਾਨੂੰਨ ਦੇ ਵਿੱਚ ਪ੍ਰਾਵਧਾਨ ਹੈਗੇ ਆ, ਉਹਨਾਂ ਨੂੰ ਵਰਤਦੇ ਹੋਏ ਵੀ ਉਹਨੂੰ ਇਸ ਪਦ ਤੋਂ ਹਟਾਇਆ ਜਾਵੇ। ਦੂਜੀ ਮੰਗ ਸੀਗੀ ਸਾਡੀ ਅੱਜ ਦੀ ਵੀ ਜਿਹੜਾ SHO ਦੀ ਲਗਾਤਾਰ ਇੰਨੇ ਦਿਨਾਂ ਤੋਂ ਮਦਦ ਕਰਦਾ ਆ ਰਿਹਾ, ਜਿਹੜਾ ਉਹਨੂੰ ਢਿੱਲਾ ਛੱਡਦਾ ਆ ਰਿਹਾ, ਕੇਸ ਨੂੰ ਠੰਡੇ ਬਸਤੇ ਪਾਉਂਦਾ ਆ ਰਿਹਾ, ਵੀ ਉਹ SHO ਨੂੰ ਬਦਲਿਆ ਜਾਵੇ। ਪੁਲਿਸ ਨੇ ਕਿਹਾ ਵੀ ਅਸੀਂ ਆਪਣੇ ਉੱਚ ਅਧਿਕਾਰੀ ਨਾਲ ਗੱਲ ਕਰਦੇ ਹਾਂ, ਉਸ ਤੋਂ ਬਾਅਦ ਦੇਖਦੇ ਹਾਂ।
ਜੇਕਰ ਪੁਲਿਸ ਜਿਹੜੀ ਉੱਚ ਅਧਿਕਾਰੀ ਨਾਲ ਗੱਲ ਕਰਕੇ ਜਿਹੜੇ ਤੁਸੀਂ ਮੰਗਾਂ ਰੱਖੀਆਂ ਮੰਨਦੇ ਹੋ ਤਾਂ ਧਰਨਾ ਤੁਸੀਂ ਹਟਾਉਂਦੇ ਹੋ?
ਨਹੀਂ, ਧਰਨਾ ਹਟਾਇਆ ਨਹੀਂ ਜਾਊਗਾ ਜੀ, ਧਰਨਾ ਰੋਡ ਤੋਂ ਹਟਾ ਕੇ ਸੰਕੇਤਕ ਰੂਪ ਦੇ ਵਿੱਚ ਸਾਈਡ ਤੇ ਕੀਤਾ ਜਾਊਗਾ।
ਆਮ ਲੋਕਾਂ ਨੂੰ ਚੱਲਣ ਵਾਸਤੇ ਰਾਇ ਦਿੱਤੀ ਜਾਵੇ।
ਆਮ ਲੋਕਾਂ ਲਈ ਆਵਾਜਾਈ ਦਾ ਰਸਤਾ ਖੋਲ੍ਹਿਆ ਜਾਊਗਾ ਜੇ SHO ਨੂੰ ਬਦਲਿਆ ਜਾਂਦਾ ਇੱਥੋਂ। ਫਿਰ ਜੇ ਉਹ ਨਹੀਂ ਮੰਨਦੇ, ਕੋਈ ਸਾਨੂੰ ਕਾਬਲ ਅਫਸਰ ਚਾਹੀਦਾ ਜੀ। ਅਸਲ ਦੇ ਵਿੱਚ ਸਾਡੀ ਕੋਈ SHO ਨਾਲ ਕੋਈ ਹੋਰ ਤਾਂ ਗੱਲ ਹੈ ਨਹੀਂ ਜੀ, ਹੈ ਨਾ ਜੀ। ਸਾਡੇ ਤਾਂ ਬਹੁਤ ਉਰੇ ਜਾਗਦੀ ਜ਼ਮੀਰ ਵਾਲੇ ਬੰਦੇ ਆ। ਇਹ ਭਾਈ ਸਾਹਿਬ ਹੈ, ਇਹ MC ਸੀਗੇ ਆਮ ਆਦਮੀ ਪਾਰਟੀ ਵੱਲੋਂ, ਅੱਜ ਇਹ ਆਪਣੀ ਪਾਰਟੀ ਦੇ ਖਿਲਾਫ ਬੋਲ ਰਹੇ ਆ, ਇਹਨਾਂ ਨੂੰ ਦਰਦ ਆ ਤਾਂ ਬੋਲ ਰਹੇ ਆ। ਜਾਗਦੀ ਜ਼ਮੀਰ ਵਾਲੇ ਬੰਦੇ ਆ ਸਾਰੇ, ਕੋਈ ਵਿਕਿਓ ਜ਼ਮੀਰ ਵਾਲੇ ਤਾਂ ਨਹੀਂ ਹੁੰਦੇ।
ਚਲੋ ਪਾਰਟੀਆਂ ਅਸੀਂ ਅਲੱਗ ਹੈ, ਅਸੀਂ ਤਾਂ ਇੱਕ ਪਹਿਲਾਂ ਇਨਸਾਨ ਹੈ।
ਹਾਂ, ਉਹ ਆਉਂਦੀ ਰਹਿੰਦੀ ਹੈ ਜੀ। ਹਾਂਜੀ, ਧੀਆਂ ਭੈਣਾਂ ਦੀ ਸਾਂਝ ਹੈ ਜੀ। ਕੱਲ੍ਹ ਨੂੰ ਸਾਡੇ ਘਰਾਂ 'ਚ ਵੀ ਧੀਆਂ ਨੇ। ਇਹ ਤਾਂ ਹੁਣ ਮੈਨੂੰ ਸ਼ਬਦ ਵਰਤਣਾ ਨਹੀਂ ਚਾਹੀਦਾ, ਇਹ ਹੜਵਾਰੀ ਕੁੱਤੇ ਨੇ ਜੀ, ਇਹ ਤਾਂ ਸਾਡੇ ਘਰਾਂ 'ਚ ਵੜ ਜਾਣਗੇ।
ਠੀਕ ਹੈ, ਤੇ ਰੋਹਿਤ ਜੀ,
ਜਿਵੇਂ ਬਾਈ ਜੀ ਨੇ ਤੁਹਾਨੂੰ ਦੱਸਿਆ, ਇਹ ਸਾਡੇ ਇਲਾਕੇ 'ਚ ਬਹੁਤ ਮੰਦਭਾਗੀ ਗੱਲ ਹੋਈ ਹੈ ਤੇ ਸਾਰੇ ਇਲਾਕੇ ਦੇ ਵਿੱਚ ਇਸ ਗੱਲ ਦੇ ਪ੍ਰਤੀ ਰੋਸ ਆ। ਅੱਜ ਤੁਸੀਂ ਦੇਖਿਆ ਹੀ ਆ, ਤਕਰੀਬਨ 400-500 ਬੰਦਾ ਅੱਜ ਦੇ ਧਰਨੇ 'ਚ ਬੈਠਾ ਸੀਗਾ ਤੇ ਉਹਦੇ ਵਿੱਚੋਂ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਜਿਹਨੇ ਪਰਸੋਂ ਦੇ ਪ੍ਰੋਗਰਾਮ ਲਈ, ਉਹ ਵੀ ਤੁਹਾਨੂੰ ਜਲਦੀ ਪ੍ਰੈਸ ਨੋਟ ਦੇ ਦਿੱਤਾ ਜਾਏਗਾ। ਉਸ ਤੋਂ ਪਹਿਲਾਂ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਪਬਲਿਕ ਨੂੰ ਤੰਗ ਕਰੀਏ ਜਾਂ ਸਾਡੇ ਹਲਕੇ ਦੀ ਜਾਂ ਕੋਈ ਨੈਸ਼ਨਲ ਹਾਈਵੇ ਵਾਲੀ, ਪਰ ਸਾਡੀ ਤਾਂ ਇੱਕ ਜਾਇਜ਼ ਮੰਗ ਆ ਕਿ ਉਹ ਜਿਸ ਬੰਦੇ ਨੇ ਇਹ ਕੰਮ ਕੀਤਾ, ਪੁਲਿਸ ਨੂੰ ਵੀ ਪਤਾ ਕਿ ਉਹਨੇ ਇਹ ਗੰਦਾ ਕੰਮ ਕੀਤਾ, ਤਾਂ ਬਣਦੇ ਕਾਨੂੰਨ ਦੇ ਆਧਾਰ ਤੇ ਉਹਨੂੰ ਫੜ ਕੇ ਅੰਦਰ ਦਿਓ। ਤੁਸੀਂ 10 ਦਿਨ ਜੇ ਪੁਲਿਸ ਦਾ ਕੋਈ ਮਾੜਾ ਬੰਦਾ ਮੋਟਰਸਾਈਕਲ ਚੋਰੀ ਵਾਲਾ ਫੜ ਜਾਵੇ ਨਾ, ਤਾਂ 3 ਘੰਟੇ 'ਚ ਉਹਨੂੰ ਫੜ ਕੇ ਅੰਦਰ ਦੇ ਕੇ ਉਹਨੂੰ ਕੋਰਟ ਦੇ ਦਿੰਦੇ ਨੇ। ਅੱਜ ਐਡਾ ਬੜਾ ਕੰਮ ਹੋ ਗਿਆ ਇਲਾਕੇ ਦੇ ਵਿੱਚ ਜਿੱਥੇ ਥੂ ਥੂ ਹੋ ਰਹੀ ਆ ਤੇ ਪੁਲਿਸ ਨੂੰ ਉਹ ਬੰਦਾ ਨਹੀਂ ਲੱਭ ਰਿਹਾ। ਪੁਲਿਸ ਚਾਹੇ ਤਾਂ ਕੀ ਨਹੀਂ ਕਰ ਸਕਦੀ। ਇਹਦੇ ਪਿੱਛੇ ਜਿਹੜੀਆਂ ਪਾਵਰਾਂ ਕੰਮ ਕਰਦੀਆਂ ਨੇ ਉਹਨਾਂ ਨੂੰ ਪਿੱਛੇ ਹਟਣਾ ਚਾਹੀਦਾ। ਲੋਕ ਦੇਖ ਰਹੇ ਨੇ ਸਾਰਾ ਕੁਝ। ਅੱਜ ਕੱਲ ਇਹ ਟਾਈਮ ਉਹ ਨਹੀਂ ਹੈ ਪਹਿਲਾਂ ਕਿ ਜੋ ਲੋਕਾਂ ਨੂੰ ਬੋਲ ਦਿੱਤਾ ਗਿਆ ਤਾਂ ਲੋਕ ਸਾਰਾ ਕੁਝ ਸਮਝਦੇ ਨੇ। ਇਹ ਵੀ ਸਮਝ ਰਹੇ ਨੇ ਕਿ ਪੁਲਿਸ ਕਿਉਂ ਮਜਬੂਰ ਆ, ਇਹ ਵੀ ਸਮਝ ਰਹੇ ਨੇ ਪੁਲਿਸ ਨੂੰ ਮਜਬੂਰ ਕੀਤਾ ਕਿਹਨੇ ਆ।
ਇੰਨਾ ਕੰਮ ਬੜਾ ਹੋਣ ਦੇ ਬਾਵਜੂਦ, ਜਦ ਕਿ ਉਹਨਾਂ ਦਾ ਫਰਜ਼ ਬਣਦਾ ਤਾਂ ਜਿਹੜੇ ਹਲਕੇ ਤੋਂ ਚੁਣੇ ਹੋਏ ਨੁਮਾਇੰਦੇ ਨੇ, ਚਾਹੇ ਕਿਸੇ ਨੇ ਉਹਨਾਂ ਨੂੰ ਵੋਟ ਪਾਈ ਨਹੀਂ ਪਾਈ, ਜਦੋਂ ਉਹ ਜਿੱਤੇ ਨੇ ਤਾਂ ਉਹ ਸਭ ਦੇ ਨੇ, ਉਹ ਆ ਕੇ ਇਸ ਪਬਲਿਕ ਦੇ ਵਿੱਚ ਬੈਠਦੇ, ਨਾਲ ਖੜਦੇ, ਉਹਨਾਂ ਦਾ ਇਹ ਫਰਜ਼ ਬਣਦਾ ਤਾ।
ਨਾਲ ਖੜਦੇ ਹਾਂ।
ਉਹਨਾਂ ਦਾ ਇਹ ਸਾਡੇ ਹਲਕੇ ਦੇ ਕੋਈ ਆਸਾਨ ਥੋੜੀ, ਉਹਨਾਂ ਦੀ ਡਿਊਟੀ ਆ। 5 ਸਾਲ ਲਈ ਲੋਕਾਂ ਨੇ ਉਹਨਾਂ ਨੂੰ ਚੁਣਿਆ, ਉਹ ਆ ਕੇ ਜੇ ਉਹ ਨਹੀਂ ਆ ਰਹੇ, ਇਟ ਮੀਨ ਦਾਲ ਦੇ ਵਿੱਚ ਕੁਛ ਤਾਂ ਕਾਲਾ ਹੈ ਨਾ। ਜੇ ਸੱਚੇ ਹੁੰਦੇ ਤਾਂ ਆ ਕੇ ਬੈਠਦੇ। ਜਿੱਥੇ 500 ਬੰਦਾ ਬੈਠਾ ਤੇ ਉਹਨੂੰ ਬੈਠਣ ਨੂੰ, ਉਹ ਘਰ ਬੈਠਾ ਉੱਥੇ ਆਪਣੇ ਉਹ ਕਰੀ ਜਾ ਰਿਹਾ, ਪ੍ਰੈਸ ਕਾਨਫਰੰਸਾਂ ਕਰ ਰਿਹਾ। ਪਾਰਟੀ ਪ੍ਰਤੀ ਦੇਖੋ, ਉਰੇ ਕੋਈ ਪਾਰਟੀ ਵਾਲਾ ਬੰਦਾ ਨਹੀਂ, ਇਹ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਸਾਡੇ ਨਾਲ ਖੜੇ ਨੇ। ਇਹ ਕਿਸੇ ਹੋਰ ਪਾਰਟੀ ਨਾਲ, ਕਿਸੇ ਹੋਰ ਪਾਰਟੀ ਨਾਲ, ਕੋਈ ਬੀਜੇਪੀ ਦਾ ਵੀ ਖੜਾ ਉਰੇ, ਅਕਾਲੀ ਦਲ ਵੀ ਖੜਾ, ਹਰੇਕ ਪਾਰਟੀ ਦਾ ਬੰਦਾ ਖੜਾ। ਪਰ ਇਹ ਗੱਲ ਸਾਡੇ ਹਲਕੇ ਦੀ ਹੈ, ਕਿਸੇ ਪਾਰਟੀ ਦੀ ਗੱਲ ਨਹੀਂ। ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਜੇ ਉਹਨਾਂ ਨੂੰ ਇੰਨੀ ਸਾਡੇ ਹਲਕੇ ਦੀ ਸਾਰ ਸੀ ਕਿ ਆ ਕੇ ਬੈਠਦੇ ਉਰੇ, ਪਿੱਛੇ ਬੈਠ ਕੇ ਪ੍ਰੈਸ ਕਾਨਫਰੰਸਾਂ ਕਰਨ ਨਾਲ ਕੁਝ ਨਹੀਂ ਹੋਣਾ। ਲੋਕ ਹਲਕੇ ਦੇ ਸਭ ਕੁਝ ਜਾਣ ਚੁੱਕੇ ਨੇ ਕਿ ਉਹ ਕਿਹਦੀ ਸ਼ਹਿ ਤੇ ਭੱਜਿਆ, ਕਿਹਨੇ ਭਜਾਇਆ, ਕਿਹਦੀ ਸ਼ਹਿ ਤੇ ਪੁਲਿਸ ਨੂੰ ਮਜਬੂਰ ਹੋ ਕੇ ਕੇਸ ਨੂੰ ਡਿਲੇ ਕਰਨਾ ਤੇ ਢਿੱਲਾ ਕਰਨਾ ਪਿਆ।
ਬਿਲਕੁਲ ਜੀ, ਬਹੁਤ ਬਹੁਤ ਵਧੀਆ ਗੱਲ ਤੁਸੀਂ ਕਹੀ ਹੈ। ਹਾਂਜੀ ਸਰ, ਤੁਹਾਡਾ ਨਾਮ ਕੀ ਹੈ?
ਸੁਖਵੀਰ ਸਿੰਘ ਜੀ।
ਚਮਕੌਰ ਸਾਹਿਬ ਤੋਂ ਬਿਲੋਂਗ ਕਰਦੇ ਹੋ?
ਜੀ ਜੀ
ਇਹ ਲੱਗਦਾ ਤੁਸੀਂ ਲਗਾਤਾਰ ਦੇਖ ਰਹੇ ਹੋ ਇਸ ਮਾਮਲੇ ਨੂੰ।
ਹਾਂਜੀ ਹਾਂ, ਜਦੋਂ ਤੋਂ ਤਾਰਾ ਚੰਦ ਜੀ ਨੇ ਇਹ ਮਸਲੇ ਨੂੰ ਚੱਕਿਆ ਤਾਂ ਤਕਰੀਬਨ ਮੈਂ ਉਹਨਾਂ ਨਾਲ ਸਾਥ ਦੇ ਰਿਹਾ। ਤੇ ਦੇਖੋ, ਜਦੋਂ ਅਸੀਂ ਸੱਤਾ 'ਚ ਹੁੰਦੇ ਆ ਤਾਂ ਸਾਡੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ। ਜੇਕਰ ਅਸੀਂ ਅੱਜ ਪੁਲਿਸ ਪ੍ਰਸ਼ਾਸਨ ਜੇ ਕੰਮ ਨਹੀਂ ਕਰਦਾ ਤਾਂ ਮੌਜੂਦਾ ਐਮਐਲਏ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹਦੇ ਪ੍ਰਸ਼ਾਸਨ ਨੂੰ ਬੁਲਾ ਕੇ ਉਹਨੂੰ ਕਸੇ, ਸੰਬੰਧਿਤ ਐਸਐਚਓ ਜਾਂ ਡਿਪਟੀ ਨੂੰ ਕਿ ਆਪਣੇ ਸਖਤ ਨਿਰਦੇਸ਼ ਦਿੰਦੇ ਕਿ ਜਲਦ ਤੋਂ ਜਲਦ ਤੋਂ ਫੜਿਆ ਜਾਵੇ। ਜਦੋਂ ਉਹਨਾਂ ਨੇ ਦੇਣਾ ਹੀ ਨਹੀਂ ਹੈਗਾ, ਭਾਵੇਂ ਉਹਨਾਂ ਦਾ ਇਹਦੇ ਵਿੱਚ ਕੋਈ ਰੋਲ ਨਹੀਂ, ਪਰ ਸੱਤਾ 'ਚ ਹੋਣ ਦੇ ਕਾਰਨ ਜਦੋਂ ਦੋਸ਼ੀ ਸੱਤਾਧਾਰੀ ਪਾਰਟੀ ਦੇ ਹੋਣ ਤਾਂ ਦੋਸ਼ ਲੱਗਣੇ ਹੀ ਲੱਗਣੇ ਆ ਕਿ ਸੱਤਾਧਾਰੀ ਪਾਰਟੀ ਉਹਨਾਂ ਨੂੰ ਬਚਾ ਰਹੀ ਆ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪਰ ਕੋਈ ਦੋਸ਼ ਲੱਗਣ, ਤਾਂ ਕਰਕੇ ਅਸੀਂ ਅੱਜ ਧਰਨੇ 'ਚ ਬੈਠੇ ਆ।
ਤੁਸੀਂ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਬਿਲਕੁਲ ਜੀ, ਮੈਂ ਇੱਕੋ ਇੱਕ ਐਮਸੀ ਤਾਂ ਜਿਹੜਾ ਇਹਨਾਂ ਦੇ ਸੱਤਾ 'ਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾ, ਅੱਜ ਤਾਂ ਬਹੁਤ ਆਏ ਹੋਏ ਆ, ਤੇ ਸਰਕਾਰ ਤੋਂ ਪਹਿਲਾਂ ਐਮਸੀ ਮੈਂ ਤਾਂ ਇਹਨਾਂ ਨਾਲ, ਤੇ ਅੱਜ ਬਹੁਤ ਫਿਰਦੇ ਆ ਜਿਹਨਾਂ ਨੂੰ ਚੌਧਰ ਦੀ ਭੁੱਖ ਆ, ਉਹ ਫੇਰ ਉਹਨਾਂ ਨੇ ਪਤਾ ਨਹੀਂ ਕਿੱਥੇ ਲੰਘ ਜਾਣਾ, ਚਲੋ ਵੱਖਰਾ ਮਸਲਾ। ਪਰ ਜਦੋਂ ਅਸੀਂ ਸੱਤਾ 'ਚ ਹੁੰਦੇ ਆ, ਸਾਡਾ ਕੰਮ ਹੁੰਦਾ ਲੋਕਾਂ ਦੀ ਭਲਾਈ ਕਰਨਾ। ਕਿਸੇ ਨੇ ਵੋਟ ਪਾਈ ਨਹੀਂ ਪਾਈ ਉਹ ਵੱਖਰੀ ਗੱਲ ਆ, ਪਰ ਜੇ ਕੋਈ ਕ੍ਰਾਈਮ ਹੋਇਆ, ਦੋਸ਼ੀ ਨੂੰ ਜੇ ਦੋਸ਼ੀ ਫਰਾਰ ਆ ਤਾਂ ਜ਼ਿੰਮੇਵਾਰੀ ਸਾਡੀ ਬਣ ਜਾਂਦੀ ਹੈ, ਲੋਕ ਸਾਨੂੰ ਬੋਲਣਗੇ। ਇਹਦੇ ਵਿੱਚ ਐਮਐਲਏ ਸਾਹਿਬ ਫੇਲ ਸਾਬਤ ਹੋਏ ਆ। ਜੇਕਰ ਉਰੇ ਆਉਣ ਤੇ ਕੁਝ ਲੋਕ ਉਹਨਾਂ ਨੂੰ ਬੋਲ ਵੀ ਦਿੰਦੇ, ਉਹ ਚੁਣਿਆ ਹੋਇਆ ਨੁਮਾਇੰਦਾ ਉਹਦਾ ਪਰਿਵਾਰ ਆ, ਹਲਕਾ ਉਹਦਾ ਪਰਿਵਾਰ ਆ, ਜੇ ਕੁਝ ਬੋਲ ਵੀ ਲੈਂਦੇ ਉਹਨਾਂ ਨੂੰ ਸੁਣ ਲੈਣਾ ਚਾਹੀਦਾ ਤਾ, ਪਰ ਇੱਥੇ ਆਉਣਾ ਚਾਹੀਦਾ ਤਾ। ਜਦੋਂ ਜਨਤਾ ਨੇ ਰੋਹ ਵਿੱਚ ਆ ਕੇ ਧਰਨੇ ਲਾਏ ਤਾਂ ਪਿਛਲੇ ਦਿਨ ਧਰਨੇ ਤੋਂ ਬਾਅਦ ਅੱਜ ਜਦੋਂ ਪੱਕੇ ਧਰਨੇ ਦਾ ਐਲਾਨ ਹੋਇਆ ਤਾਂ ਅੱਜ ਉਹ ਉਹਨਾਂ ਦੇ ਘਰਾਂ ਜਾਂਦੇ ਆ,
ਅੱਛਾ, ਪਰਿਵਾਰ ਦੇ।
ਅੱਜ ਪਰਿਵਾਰ ਦੇ ਘਰਾਂ ਜਾਂਦੇ ਆ ਤੇ ਅੱਜ ਜਾ ਕੇ ਉਹਨਾਂ ਨੂੰ ਸਹਾਨੁਭੂਤੀ ਦਿਖਾਉਂਦੇ ਆ ਆਪਣੀ, ਜਾਂ ਕਹਿੰਦੇ ਆ ਕਿ ਦੋਸ਼ੀ ਫੜ ਹੋ ਜਾਣਗੇ, ਪਰ ਇਹ ਦੇਰ ਹੋ ਚੁੱਕੀ ਹੈ।
ਤੇ ਹੁਣ ਤੁਹਾਡਾ ਜਿਹੜਾ ਇਰਾਦਾ ਜਿਹੜਾ ਹੈਗਾ ਪਰਸੋਂ 5 ਤਰੀਕ ਨੂੰ ਨੈਸ਼ਨਲ ਹਾਈਵੇ ਜਾਮ ਕਰਨਾ?
ਬਿਲਕੁਲ ਜੀ, ਨੈਸ਼ਨਲ ਹਾਈਵੇ ਜਾਮ ਕਰਨ ਲਈ ਅਸੀਂ ਮਜਬੂਰ ਹਾਂ। ਅਸੀਂ ਨਹੀਂ ਚਾਹੁੰਦੇ ਕਿ ਆਮ ਪਬਲਿਕ ਤੰਗ ਹੋਵੇ, ਪਰ ਸਾਡੇ ਦੇਸ਼ ਦਾ ਇਹ ਇੱਕ ਮੰਨ ਲਓ ਇੱਕ ਨਵਾਂ ਕਾਨੂੰਨ ਬਣ ਗਿਆ ਕਿ ਜਦੋਂ ਤੱਕ ਅਸੀਂ ਸੜਕਾਂ 'ਪਰ ਨਹੀਂ ਬੈਠਦੇ, ਜਦ ਤੱਕ ਸਾਨੂੰ ਹੱਲ ਨਹੀਂ ਮਿਲਦਾ, ਭਾਵੇਂ ਸੈਂਟਰ ਸਰਕਾਰ ਹੋਵੇ ਚਾਹੇ ਉਰੇ ਹੋਰ ਸਰਕਾਰਾਂ ਭਾਵੇਂ ਕਿਹੜੀਆਂ ਮਰਜ਼ੀਆਂ ਹੋਣ, ਸਾਨੂੰ ਹੁਣ ਧਰਨੇ ਲਾਉਣੇ ਪੈਂਦੇ ਆ ਇਨਸਾਫ ਲੈਣ ਲਈ। ਇੱਕ 16 ਸਾਲ ਦੀ ਬੱਚੀ ਨੂੰ ਇਨਸਾਫ ਦਿਵਾਉਣ ਲਈ ਅੱਜ ਅਸੀਂ ਸੜਕਾਂ ਤੇ ਬੈਠੇ ਆ, ਪਾਰਟੀਬਾਜ਼ੀ ਤੋਂ ਉੱਪਰ ਬੈਠ ਕੇ ਉੱਠ ਕੇ। ਤੇ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਜਿੰਨੇ ਵੀ ਤੁਹਾਡੇ ਚੈਨਲ ਨੂੰ ਦੇਖ ਰਹੇ ਆ, ਉਹਨਾਂ ਨੂੰ ਬੇਨਤੀ ਆ ਕਿ 5 ਤਰੀਕ ਨੂੰ ਤਕਰੀਬਨ 10 ਵਜੇ ਅਸੀਂ ਖਾਬੜਿਆਂ ਨੂੰ ਜਦੋਂ ਸਿੰਘ ਭਗਵੰਤਪੁਰ ਗੇਟ ਬਣਿਆ ਹੋਇਆ ਉੱਥੇ ਇਕੱਠੇ ਹੋਣਾ ਤੇ 11 ਵਜੇ ਅਸੀਂ ਸੋਲਖੀਆਂ ਟੋਲ ਪਲਾਜ਼ਾ ਜਿਹੜਾ ਉਹ ਬੰਦ ਕਰਨਾ ਮੁਕੰਮਲ ਤੌਰ ਤੇ ਅਣਮਿੱਥੇ ਸਮੇਂ ਲਈ। ਜੇ ਪ੍ਰਸ਼ਾਸਨ ਸਾਡੀ ਸੁਣੂਗਾ, ਜੇ ਕੋਈ ਹੱਲ ਹੋ ਗਿਆ ਫਿਰ ਵੱਖਰੀ ਗੱਲ ਆ, ਪਰ ਅਸੀਂ ਕਰਾਂਗੇ। ਸਾਡਾ ਮਕਸਦ ਨਹੀਂ ਹੈਗਾ ਕਿਸੇ ਨੂੰ ਤੰਗ ਪਰੇਸ਼ਾਨ ਕਰਨਾ, ਪਰ ਪ੍ਰਸ਼ਾਸਨ ਸਾਨੂੰ ਲਾਰੇ ਲਾ ਰਿਹਾ, ਅਸੀਂ ਮਜਬੂਰ ਆ।
ਅਸੀਂ ਪ੍ਰਸ਼ਾਸਨ ਨੂੰ ਇਹੀ ਗੱਲ ਕਹਾਂਗੇ, ਪ੍ਰਸ਼ਾਸਨ ਤਾਂ ਬਾਅਦ ਚ ਕਹਿਣ ਲੱਗ ਜਾਂਦੇ ਵੀ ਲੋਕਾਂ ਨੂੰ ਤੰਗ, ਲੋਕ ਤੰਗ ਹੋ ਰਹੇ, ਪਰ ਲੇਕਿਨ ਪ੍ਰਸ਼ਾਸਨ ਨੂੰ ਵੀ ਚਾਹੀਦਾ ਤੰਗ ਨਾ ਹੋਣ ਦੇਣ, ਕਿਉਂਕਿ ਜੇ ਸਹੀ ਟਾਈਮ ਸਿਰ ਹਰੇਕ ਮਸਲੇ ਦਾ ਹੱਲ ਹੋਵੇ ਤਾਂ ਕਦੇ ਵੀ ਆਮ ਲੋਕਾਂ ਦੀ ਤੰਗੀ ਤੋਂ ਬਚ ਸਕਦੇ ਆ। ਪਰ ਲੇਕਿਨ ਬੇਸ਼ੱਕ ਅਸੀਂ ਵੀ ਆਪਣੀਆਂ ਇੰਟਰਵਿਊਆਂ ਦੇ ਵਿੱਚ ਇਹੀ ਵਾਰ-ਵਾਰ ਕਹਿੰਦੇ ਵੀ ਲੋਕਾਂ ਨੂੰ ਤੰਗ ਨਹੀਂ ਹੋਣਾ ਚਾਹੀਦਾ, ਕਰਨਾ ਚਾਹੀਦਾ, ਪਰ ਲੇਕਿਨ ਪ੍ਰਸ਼ਾਸਨ ਦਾ ਸਭ ਤੋਂ ਵੱਡਾ ਰੋਲ ਹੁੰਦਾ ਇਸ ਦੇ ਵਿੱਚ। ਜੇ ਚਾਹਵੇ ਪ੍ਰਸ਼ਾਸਨ ਕੁਝ ਵੀ ਕਰ ਸਕਦਾ ਹੈਗਾ, ਲੇਕਿਨ ਤੁਹਾਡੀ ਜਿਹੜੀ ਮੰਗ ਹੈ ਅਸੀਂ ਵੀ ਪ੍ਰਸ਼ਾਸਨ ਦੇ ਕੰਨਾਂ ਤੇ ਪਹੁੰਚਾਵਾਂਗੇ ਤੇ ਚਾਹਾਂਗੇ ਕਿ ਤੁਹਾਡਾ ਜਲਦ ਤੋਂ ਜਲਦ ਮਸਲਾ ਹੱਲ ਹੋਵੇ ਤੇ ਦੋਸ਼ੀ ਗ੍ਰਿਫਤਾਰ ਹੋਵੇ। ਧੰਨਵਾਦ ਜੀ। ਇਹ ਅਫਸੋਸ ਵਾਲੀ ਗੱਲ ਹੈ ਕਿ ਪੁਲਿਸ ਵੱਲੋਂ ਇੰਨੀ ਵੱਡੀ ਘਟਨਾ ਵਾਪਰਨ ਤੋਂ ਬਾਅਦ ਅੱਜ ਤੱਕ ਦੋਸ਼ੀ ਜਿਹੜਾ ਫੜਿਆ ਨਹੀਂ ਗਿਆ, ਜਿਹਨੂੰ ਲੈ ਕੇ ਅੱਜ ਇਲਾਕਾ ਨਿਵਾਸੀਆਂ ਵੱਲੋਂ ਧਰਨਾ ਲਗਾਇਆ ਹੋਇਆ ਹੈ। ਤੇ ਅੱਜ ਦੇ ਕਿਵੇਂ ਦਾ ਰਿਹਾ ਅੱਜ ਦਾ ਜਿਹੜਾ ਗੱਲਬਾਤ ਹੈ?
ਅੱਜ ਜੀ ਇਹ ਦੂਸਰੀ ਵਾਰ ਇਕੱਠਾ ਹੋਇਆ ਜੀ ਇਲਾਕਾ। ਇਹ 72 ਘੰਟੇ ਪਹਿਲਾਂ ਵੀ ਇਲਾਕਾ ਇਦਾਂ ਹੀ ਇਕੱਠਾ ਹੋਇਆ ਸੀ। ਉੱਥੇ ਪੁਲਿਸ ਤੇ ਸਿਵਲ ਪ੍ਰਸ਼ਾਸਨ ਦੋਨੋਂ ਆਏ ਸੀਗੇ ਤੇ ਉੱਚ ਸਟਾਫ ਤਾਂ ਸਾਰਾ ਇਹਨਾਂ ਦਾ। ਉਦੋਂ ਇਹਨਾਂ ਨੇ ਟਾਈਮ ਲਿੱਤਾ ਸੀ ਵੀ ਸਾਨੂੰ ਸੋਮਵਾਰ ਦੁਪਹਿਰ ਤੱਕ ਦਾ ਸਮਾਂ ਦਿੱਤਾ ਜਾਵੇ ਵੀ ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਵਾਂਗੇ।
ਸੋਮਵਾਰ ਹੋ ਗਿਆ ਸੀਗਾ ਜੀ।
ਹਾਂਜੀ, ਸੋਮਵਾਰ ਹੋ ਗਿਆ ਤਾਂ ਫਿਰ ਦੁਬਾਰਾ ਇਲਾਕਾ ਜੁੜਿਆ। ਜੋ ਇਹਨਾਂ ਨੇ ਭਰੋਸਾ ਦਿੱਤਾ ਸੀ ਉਹਦੇ ਮੁਤਾਬਕ ਇਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਨਹੀਂ ਹੈਗਾ। ਇਲਾਕੇ ਦੇ ਹਰ ਇੱਕ ਬੰਦੇ ਦੇ ਮਨ ਦੇ ਵਿੱਚ ਰੋਸ ਆ ਵੀ ਇੱਥੇ ਦੇ ਜਿਹੜੀ ਪੁਲਿਸ ਆ, ਲੋਕਲ ਥਾਣਾ ਚਮਕੌਰ ਸਾਹਿਬ ਦੀ ਪੁਲਿਸ ਆ, ਉਹਨਾਂ ਨੇ ਕੀ ਕੀਤਾ, ਜਦੋਂ ਇਹ ਇਨਫੋਰਮੇਸ਼ਨ ਥਾਣੇ ਦੇ ਵਿੱਚ ਪਹੁੰਚੀ, ਉਹਨਾਂ ਨੇ ਲੋਕਾਂ ਨੂੰ ਦਿਖਾਉਣ ਵਾਸਤੇ ਇੱਕ ਕਾਰਵਾਈ ਕੀਤੀ ਵੀ ਉਸੇ ਪਿੰਡ ਦਾ ਉਹਦਾ ਇੱਕ ਸਾਥੀ ਜਿਹੜਾ ਟੈਂਪੂ ਵਾਲਾ ਸੀਗਾ, ਆਟੋ ਡਰਾਈਵਰ ਸੀਗਾ ਜਿਹੜਾ, ਉਸ ਹੌਲੇ ਜਿਹੇ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਬੰਦੇ ਨੂੰ ਆਪਣੀ ਗੱਡੀ ਦੇ ਵਿੱਚ ਬਿਠਾਏ ਹੋਏ ਨੂੰ ਵੀ ਕੱਢ ਕੇ ਉਹਨਾਂ ਨੇ ਤੋਰਤਾ। ਇਸ ਬੰਦੇ ਦਾ ਇੱਕ ਢਾਬਾ ਰੋਪੜ ਨੂੰ ਜਦੋਂ ਚਮਕੌਰ ਸਾਹਿਬ ਤੋਂ ਜਾਂਦੇ ਹਾਂ, ਮਹਿਫਿਲ ਢਾਬਾ, ਉਹ ਜਿਸ ਦਿਨ ਇਹਦੀ ਗ੍ਰਿਫਤਾਰੀ ਹੋਈ, ਇਹਦੇ ਨਾਲ ਦੇ ਸਾਥੀਦਾਰ ਇਹਦੀ ਹੋਣੀ ਸੀ, ਉਸ ਦਿਨ ਉੱਥੇ ਪੰਜਾਬ ਸਰਕਾਰ ਦੇ ਦੋ ਮੰਤਰੀ ਆਏ ਸੀਗੇ, ਕੁਲਦੀਪ ਸਿੰਘ ਧਾਲੀਵਾਲ ਵਗੈਰਾ।
ਇਹ ਇੱਥੇ ਦੀ ਜਿੰਨੀ ਵੀ ਸਰਕਾਰ ਦੀ ਕੋਈ ਕਾਰਵਾਈ ਹੁੰਦੀ ਆ ਜਾਂ ਕੋਈ ਉੱਪਰਲਾ ਇਹਨਾਂ ਦਾ ਕੋਈ ਮੰਤਰੀ ਸੰਤਰੀ ਕੋਈ ਵੀ ਆਉਂਦਾ, ਤਾਂ ਉਹਦੀ ਚਾਹ ਪਾਣੀ ਦਾ ਪ੍ਰਬੰਧ ਆ ਜਿਹੜਾ ਉਹ ਐਮਐਲਏ ਸਾਹਿਬ ਦਾ ਸਾਥੀ ਆ ਮੁੰਡਾ ਇਹ, ਜਿਹੜਾ ਹਰਵਿੰਦਰ ਸਿੰਘ ਕੰਦੋਲਾ ਸਰਪੰਚ ਆ, ਇਹ ਉਹਨਾਂ ਦਾ ਸਹਿਯੋਗੀ ਆ, ਸਾਥੀ ਆ। ਇਹਦੇ ਢਾਬੇ ਦੇ ਵਿੱਚ ਹੀ, ਮਹਿਫਲ ਢਾਬੇ ਦੇ ਵਿੱਚੋਂ ਰੋਟੀ ਪਾਣੀ ਦਾ ਪ੍ਰਬੰਧ ਹੁੰਦਾ। ਉਸ ਦਿਨ ਵੀ ਉੱਥੇ ਕੁਲਦੀਪ ਸਿੰਘ ਧਾਰੀਵਾਲ ਤੇ ਹੋਰ ਜਿਹੜਾ ਇੱਕ ਮੰਤਰੀ ਸੀ, ਉਹ ਉੱਥੇ ਆ ਗਏ। ਇਹਨੇ ਉੱਥੇ ਉਹਨਾਂ ਦੀ ਸੇਵਾ ਪਾਣੀ ਕੀਤੀ। ਪੁਲਿਸ ਪ੍ਰਸ਼ਾਸਨ, ਲੋਕਲ ਪੁਲਿਸ ਵੀ ਤੇ ਜ਼ਿਲ੍ਹੇ ਦੀ ਪੁਲਿਸ ਵੀ ਸਾਰੀ ਉੱਥੇ ਖੜੀ ਆ। ਮੁਲਜ਼ਮ ਤੇ ਪਰਚਾ ਦਰਜ ਆ, ਉਹ ਵੀ ਇੱਕ ਨਾਬਾਲਗ ਦੇ ਨਾਲ ਬਲਾਤਕਾਰ ਦਾ ਪਰਚਾ ਦਰਜ ਆ। ਉੱਥੋਂ ਇਹਨਾਂ ਨੇ ਉਹਨੂੰ ਕੱਢਤਾ। ਜਦੋਂ ਦੇਖਿਆ ਵੀ ਗੱਲ ਫੈਲੂਗੀ, ਉਹ ਇੱਕ ਚੱਕ ਕੇ ਉਹ ਬੰਦਾ ਗ੍ਰਿਫਤਾਰ ਕਰ ਲਿਆ ਜਿਹੜਾ ਇਹਦਾ ਸਾਥੀ ਸੀ। ਉਹਨੂੰ ਗ੍ਰਿਫਤਾਰ ਕਰਕੇ ਉਹਨੂੰ ਟੌਰਚਰ ਜੋ ਵੀ ਕੀਤਾ ਉਹਨੂੰ ਕਰਤਾ। ਲੇਕਿਨ ਉਸ ਤੋਂ ਬਾਅਦ ਫਿਰ ਪੁਲਿਸ ਚੁੱਪ ਕਰਕੇ ਬਹਿ ਗਈ। ਮਾਂ-ਬਾਪ ਜਾ ਕੇ ਮਿਲਦੇ ਰਹੇ, ਕਦੇ ਉਹ ਪੁਲਿਸ ਕੋਲ ਜਾਂਦੇ ਸੀ, ਕਦੇ ਉੱਚ ਅਧਿਕਾਰੀਆਂ ਕੋਲ ਜਾਂਦੇ ਸੀ, ਕਦੇ ਇੱਥੇ ਦੇ ਚੁਣੇ ਹੋਏ ਨੁਮਾਇੰਦੇ ਐਮਐਲਏ ਨੂੰ ਫੋਨ ਕਰਦੇ ਸੀਗੇ, ਪਰ ਉਹਨੇ ਮਿਲਣ ਤੋਂ ਜਵਾਬ ਦਿੱਤਾ, ਸਾਰਾ ਕੁਝ ਕਰਤਾ। ਪੁਲਿਸ ਕੁੰਭਕਰਨੀ ਨੀਂਦ ਸੌਂ ਗਈ। ਗੱਲ ਇਲਾਕੇ ਦੇ ਵਿੱਚ ਗਈ। ਇਲਾਕੇ ਦੇ ਵਿੱਚੋਂ ਫਿਰ ਹਮਦਰਦ ਲੋਕ ਬਹੁਤ ਨੇ, ਸਾਰੇ ਮਰੀਆਂ ਜ਼ਮੀਰ ਵਾਲੇ ਤਾਂ ਹੁੰਦੇ ਨਹੀਂ ਜੀ। ਫਿਰ ਕੁਝ ਜਾਗਦੀ ਜ਼ਮੀਰ ਵਾਲੇ, ਕੋਈ ਕਿਸਾਨ ਜਥੇਬੰਦੀ ਖੋਸਾ ਦੇ ਬੰਦੇ ਨੇ, ਸਾਡੇ ਕੋਈ ਸਮਾਜਿਕ ਬੰਦੇ ਨੇ, ਸਾਡੇ ਕੋਈ ਹੋਰ ਕੋਈ ਪੋਲੀਟੀਕਲ ਵੀ ਬਹੁਤ ਪਾਰਟੀਆਂ ਦੇ ਬੰਦੇ ਨੇ, ਨੁਮਾਇੰਦੇ ਨੇ, ਜਿਹੜੇ ਧਾਰਮਿਕ ਸੰਸਥਾਵਾਂ ਦੇ, ਕਲੱਬਾਂ ਦੇ ਪ੍ਰਧਾਨ ਨੇ, ਜਿਹੜੇ ਕੋਈ ਨੁਮਾਇੰਦੇ ਨੇ ਚੁਣੇ ਹੋਏ ਆ ਜਾਂ ਇਲੈਕਸ਼ਨਾਂ ਹਾਰੇ ਹੋਏ ਬੰਦੇ ਵੀ ਨੇ, ਉਹ ਸਾਰੇ ਫਿਰ ਇਕੱਠੇ ਹੋਏ ਵੀ ਇਹ ਤਾਂ ਸਾਡੇ ਇਲਾਕੇ ਦੇ ਵਿੱਚ ਪਾਪ ਹੋ ਗਿਆ, ਕਿਉਂਕਿ ਇਹ ਤਾਂ ਗੁਰੂ ਪੀਰਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ।
ਫੈਸਲੇ ਦੀ ਗੱਲ ਚੱਲਣ ਲੱਗੇ ਕਹਿੰਦੇ ਵੀ?
ਗੱਲ ਨਹੀਂ ਚੱਲੀ ਕੋਈ ਵੀ। ਉਹਨਾਂ ਨੇ ਇਹਨਾਂ ਨੂੰ ਰੂਮਰਸ ਫੈਲਾਉਣੇ ਸ਼ੁਰੂ ਕਰਤੇ, ਅਫਵਾਹਾਂ। ਐਸਐਚਓ ਨੇ ਅਸਲ 'ਚ ਉਹਨੂੰ ਟਾਈਮ ਦੇਤਾ ਵੀ ਤੈਨੂੰ ਮੈਂ 10 ਦਿਨ ਦਾ ਟਾਈਮ ਦਿੰਦਾ ਵੀ ਤੂੰ ਫੈਸਲਾ ਕਰ ਲਾ, ਵੀ ਨਹੀਂ ਫਿਰ ਮੈਂ ਤੇਰੀ ਗ੍ਰਿਫਤਾਰੀ ਕਰੂੰਗਾ। ਇਹਨੇ ਆਪਣੀ ਦੋਸਤੀ ਨਿਭਾਤੀ ਐਸਐਚਓ ਨੇ। ਹੁਣ ਪੁਲਿਸ ਪ੍ਰਸ਼ਾਸਨ ਕੋਲੋਂ ਅਸੀਂ ਮੰਗ ਵੀ ਇਹੀ ਕਰਦੇ ਹਾਂ ਵੀ ਘੱਟੋ ਘੱਟ ਉਹਦਾ ਦੋਸਤ ਨੂੰ ਤਾਂ ਬਦਲੋ ਇੱਥੋਂ, ਜਿਹਨੇ ਭਜਾਇਆ, ਜਿਹੜਾ ਉਹਨੂੰ ਸਾਥ ਦਿੰਦਾ, ਸਹਿਯੋਗ ਦਿੰਦਾ। ਪਰ ਪੁਲਿਸ ਪ੍ਰਸ਼ਾਸਨ ਹਾਲੇ ਉਹਦੇ ਤੇ ਵੀ ਬਜਿੱਦਾ, ਉਹਨੂੰ ਛੱਡ ਨਹੀਂ ਰਹੇ।
ਪ੍ਰਸ਼ਾਸਨ ਦੇ ਹੁਣ ਤੁਸੀਂ ਪ੍ਰਸ਼ਾਸਨ ਦੀ ਮੀਟਿੰਗ ਹੋਈ ਹੈ, ਕੀ ਪ੍ਰਸ਼ਾਸਨ ਨੇ ਭਰੋਸਾ ਦਿੱਤਾ?
ਪ੍ਰਸ਼ਾਸਨ ਦੇ ਨਾਲ ਅਸੀਂ ਦੋ ਮੰਗਾਂ ਸੀਗੀਆਂ ਸਾਡੀਆਂ ਅੱਜ ਦੀਆਂ, ਜਿਹੜੀਆਂ ਸਬ ਡਿਮਾਂਡਸ ਕਹਿ ਸਕਦੇ ਹਾਂ ਅਸੀਂ। ਪਹਿਲੀ ਤਾਂ ਬੜੀ ਮੰਗ ਤਾਂ ਇਹੀ ਵੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਛੇਤੀ ਤੋਂ ਛੇਤੀ। ਜਿਹੜੀਆਂ ਹੁਣ ਦੋ ਮੰਗਾਂ ਸੀਗੀਆਂ ਜੀ, ਉਹਨਾਂ ਵਿੱਚੋਂ ਇੱਕ ਤਾਂ ਇਹ ਤੀ ਵੀ ਇਹੋ ਜਿਹਾ ਬੰਦਾ ਜਿਹਦੇ ਪਰ ਪੋਸਕੋ ਐਕਟ ਵਗੈਰਾ ਲੱਗ ਗਿਆ ਹੋਵੇ, ਜਿਹੜਾ ਛੋਟੇ ਛੋਟੇ ਬੱਚਿਆਂ ਪਰ ਗੰਦੀ ਨਿਗਾਹ ਰੱਖਦਾ ਹੋਵੇ, ਉਹ ਬੰਦਾ ਪਿੰਡ ਦੀ ਨੁਮਾਇੰਦਗੀ ਕਰਨ ਦੇ ਯੋਗ ਨਹੀਂ ਜੀ ਹੁੰਦਾ ਹੈਗਾ। ਇਹਦੇ ਕਰਕੇ ਜੋ ਵੀ ਕੋਈ ਕਾਨੂੰਨ ਦੇ ਵਿੱਚ ਪ੍ਰਾਵਧਾਨ ਹੈਗੇ ਆ, ਉਹਨਾਂ ਨੂੰ ਵਰਤਦੇ ਹੋਏ ਵੀ ਉਹਨੂੰ ਇਸ ਪਦ ਤੋਂ ਹਟਾਇਆ ਜਾਵੇ। ਦੂਜੀ ਮੰਗ ਸੀਗੀ ਸਾਡੀ ਅੱਜ ਦੀ ਵੀ ਜਿਹੜਾ ਐਸਐਚਓ ਦੀ ਲਗਾਤਾਰ ਇੰਨੇ ਦਿਨਾਂ ਤੋਂ ਮਦਦ ਕਰਦਾ ਆ ਰਿਹਾ, ਜਿਹੜਾ ਉਹਨੂੰ ਢਿੱਲਾ ਛੱਡਦਾ ਆ ਰਿਹਾ, ਕੇਸ ਨੂੰ ਠੰਡੇ ਬਸਤੇ ਪਾਉਂਦਾ ਆ ਰਿਹਾ, ਵੀ ਉਹ ਐਸਐਚਓ ਨੂੰ ਬਦਲਿਆ ਜਾਵੇ। ਪੁਲਿਸ ਨੇ ਕਿਹਾ ਵੀ ਅਸੀਂ ਆਪਣੇ ਉੱਚ ਅਧਿਕਾਰੀ ਨਾਲ ਗੱਲ ਕਰਦੇ ਹਾਂ, ਉਸ ਤੋਂ ਬਾਅਦ ਦੇਖਦੇ ਹਾਂ।
ਜੇਕਰ ਪੁਲਿਸ ਜਿਹੜੀ ਉੱਚ ਅਧਿਕਾਰੀ ਨਾਲ ਗੱਲ ਕਰਕੇ ਜਿਹੜੇ ਤੁਸੀਂ ਮੰਗਾਂ ਰੱਖੀਆਂ ਮੰਨਦੇ ਹੋ, ਤਾਂ ਧਰਨਾ ਤੁਸੀਂ ਹਟਾਉਂਦੇ ਹੋ?
ਨਹੀਂ, ਧਰਨਾ ਹਟਾਇਆ ਨਹੀਂ ਜਾਊਗਾ ਜੀ। ਧਰਨਾ ਰੋਡ ਤੋਂ ਹਟਾ ਕੇ ਸੰਕੇਤਕ ਰੂਪ ਦੇ ਵਿੱਚ ਸਾਈਡ ਤੇ ਕੀਤਾ ਜਾਊਗਾ।
ਆਮ ਲੋਕਾਂ ਨੂੰ ਚੱਲਣ ਵਾਸਤੇ ਰਾਇ ਦਿੱਤੀ ਜਾਵੇ।
ਆਮ ਲੋਕਾਂ ਲਈ ਆਵਾਜਾਈ ਦਾ ਰਸਤਾ ਖੋਲ੍ਹਿਆ ਜਾਊਗਾ ਜੇ ਐਸਐਚਓ ਨੂੰ ਬਦਲਿਆ ਜਾਂਦਾ ਇੱਥੋਂ। ਫਿਰ ਜੇ ਉਹ ਨਹੀਂ ਮੰਨਦੇ, ਕੋਈ ਸਾਨੂੰ ਕਾਬਲ ਅਫਸਰ ਚਾਹੀਦਾ ਜੀ। ਅਸਲ ਦੇ ਵਿੱਚ ਸਾਡੀ ਕੋਈ
ਹੋ ਸਕਦਾ ਸਾਡੇ ਆਪਣੇ ਨਾਲ ਜਿਹੜਾ ਇਹ ਘਟਨਾ ਵਾਪਰ ਸਕਦੀ ਹੈ ਜੇ ਅਸੀਂ ਇਨਸਾਫ ਨਾ ਲਿਆ। ਜੋ ਵੀ ਕਮੇਟੀ ਨੇ ਉਹਨਾਂ ਨੂੰ ਮੰਗ ਰੱਖੀ ਹੈ ਸਰਪੰਚ ਦੀ ਬਰਖਾਸਤਗੀ ਦੀ ਤੇ SHO ਦਾ ਜਿਹੜਾ ਇੱਥੋਂ ਤਬਾਦਲਾ ਕੀਤਾ ਜਾਵੇ, ਅਸੀਂ ਉਹਦੇ ਨਾਲ ਸਹਿਮਤ ਹਾਂ। ਜੋ ਸੰਘਰਸ਼ ਕਮੇਟੀ ਕਰੂਗੀ, ਪਰਸੋਂ ਨੂੰ ਆਪਾਂ ਸਾਰੇ ਇਲਾਕੇ ਦੇ ਵਿੱਚ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਆਪਾਂ ਉਸ ਬੱਚੀ ਦਾ ਸਾਥ ਦਈਏ, ਇਨਸਾਫ ਲਈਏ, ਜਿਹੜਾ ਇਹ ਪਾਪੀ ਦਰਿੰਦਾ ਮੁੜ ਕੇ ਇਹੋ ਜਿਹਾ ਕੋਈ ਹੋਰ ਨਾ ਪੈਦਾ ਹੋ ਜੇ। ਜੇ ਇਨਸਾਫ ਨਾ ਲਿਆ ਫਿਰ ਪਤਾ ਨਹੀਂ ਕਿੰਨੇ ਕੁ ਇਹ ਬੱਚਿਆਂ ਨੂੰ ਸੰਤਾਪ ਭੋਗਣਾ ਪੈਣਾ। ਪਹਿਲਾਂ ਵੀ ਇਸ ਦੁਸ਼ਟ ਨੇ ਕਾਰਜ ਕਰੇ ਨੇ ਇਹੋ ਜਿਹੇ ਘਿਨਾਉਣੇ, ਤੇ ਉਹਦੀਆਂ ਵੀਡੀਓ ਵੀ ਨੇ। ਮੈਂ ਤਾਂ ਇਹ ਸਮਝਦਾ ਪਿੰਡ ਵਾਲਿਆਂ ਨੂੰ ਵੀ ਉਹਨੂੰ ਸਰਪੰਚ ਕਿਹਨੇ ਬਣਾਤਾ। ਪਹਿਲਾਂ ਵੀ ਉਹਨੇ ਇਹੋ ਜਿਹੇ ਗੰਦੇ ਕੰਮ ਕੀਤੇ ਨੇ, ਫਿਰ ਉਹਨੂੰ ਸਰਪੰਚ ਲਿਆ ਕੇ ਉਹਦੇ ਦੇਤੀ। ਚੰਗੀ ਗੱਲ ਨਹੀਂ ਹੈ। ਸੋਚ ਸਮਝ ਲਿਆ ਕਰੋ ਵੋਟਾਂ ਪਾਉਣ ਤੋਂ ਪਹਿਲਾਂ ਵੀ ਇਹ ਨੁਮਾਇੰਦਾ ਕਿਹੜਾ ਕੀ ਕਾਰਜ ਕਰਦਾ ਹੈ, ਕੋਈ ਚੰਗਾ। ਪਰਸੋਂ ਨੂੰ ਉਸ ਧਰਨੇ ਦੇ ਵਿੱਚ ਜੇ ਪ੍ਰਸ਼ਾਸਨ ਕੱਲ੍ਹ ਤੱਕ ਨਹੀਂ ਕੋਈ ਕਾਰਵਾਈ ਕਰਦਾ, ਇੱਕ ਵੱਡਾ ਉਹ ਰੋਸ ਧਰਨਾ, ਵਿਸ਼ਾਲ ਧਰਨਾ ਹੋਊਗਾ ਇਨਸਾਫ ਦੇ ਲਈ, ਜਿਹਦੇ ਵਿੱਚ MP Sardar Sarabjit Singh Maloa ਜਿਹੜੇ ਫਰੀਦਕੋਟ ਤੋਂ ਨੇ MP ਨੇ ਮੌਜੂਦਾ, ਉਹ ਵੀ ਆਉਣਗੇ। ਉਹਨਾਂ ਨਾਲ ਗੱਲਬਾਤ ਹੋ ਗਈ ਆ। ਹੁਣੇ ਹੁਣੇ ਲੱਖੇ ਸਿਧਾਣੇ ਵੀਰ ਨਾਲ ਵੀ ਗੱਲ ਹੋਈ ਆ। ਡਾਕਟਰ ਰੀਤੂ ਜੀ ਜਿਹੜੇ ਐਸੀ ਸਮਾਜ ਦੇ ਬਹੁਤ ਵੱਡੇ ਲੀਡਰ ਨੇ, ਉਹ ਵੀ ਉਸ ਧਰਨੇ ਦੇ ਵਿੱਚ ਪਹੁੰਚਣਗੇ। ਜਿੱਥੇ ਜਿੱਥੇ ਤੱਕ ਸਾਡੇ ਸੰਪਰਕ ਨੇ, ਅਸੀਂ ਉਹ ਸਾਰਿਆਂ ਨੂੰ ਉਸ ਧਰਨੇ ਦੇ ਵਿੱਚ ਲੈ ਕੇ ਆਵਾਂਗੇ। ਪਰਮਿੰਦਰ ਝੋਟੇ ਨਾਲ ਵੀ ਗੱਲ ਕਰਨੀ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ, ਉਹਨਾਂ ਨਾਲ ਵੀ ਗੱਲ ਕਰਾਂਗੇ, ਉਹਨਾਂ ਨੂੰ ਵੀ ਇੱਥੇ ਲੈ ਕੇ ਆਵਾਂਗੇ, ਕਿਉਂਕਿ ਇਹ ਹੁਣ ਇੱਕ ਪਰਿਵਾਰ ਦੀ ਗੱਲ ਨਹੀਂ ਰਹਿ ਗਈ, ਇਹ ਪੂਰੀ ਅਣਖ ਦੀ ਗੱਲ ਆ ਸਾਡੀ। ਦੇਖੋ, ਸਾਡੀ ਸ਼ਹੀਦਾਂ ਦੀ ਧਰਤੀ ਆ, ਜੇ ਇੱਥੇ ਨਹੀਂ ਅਸੀਂ ਇਨਸਾਫ ਲੈ ਸਕੇ ਫਿਰ ਕਿਤੇ ਵੀ ਨਹੀਂ ਮਿਲਣਾ। ਇੱਥੇ ਤਾਂ ਗੁਰੂ ਸਾਹਿਬ ਨੇ 40 ਸਿੰਘਾਂ ਨੂੰ ਲੜਾਇਆ ਤੇ ਅਣਖ ਦੀ ਖਾਤਰ ਜਿਹੜੀਆਂ ਇੱਥੇ ਸ਼ਹੀਦੀਆਂ ਹੋਈਆਂ ਨੇ, ਚੜ੍ਹਦੀ ਕਲਾ ਦੇ ਨਾਲ ਉਹਨਾਂ ਸੂਰਮਿਆਂ ਨੇ ਸ਼ਹੀਦੀਆਂ ਦਿੱਤੀਆਂ ਨੇ। ਇਹ ਪਾਵਨ ਧਰਤੀ ਆ, ਇਸ ਪਾਵਨ ਧਰਤੀ ਤੇ ਇਹੋ ਜਿਹੇ ਦਰਿੰਦੇ ਪੈਦਾ ਹੋ ਗਏ, ਫਿਰ ਇਹਨਾਂ ਦਾ ਮਲੀਆਮੇਟ ਕਰਨ ਵਾਸਤੇ ਸਾਨੂੰ ਇਕਮੁੱਠ ਹੋਣਾ ਪੈਣਾ। ਸਾਰੀਆਂ ਸੰਗਤਾਂ ਪਰਸੋਂ ਨੂੰ 10 ਵਜੇ ਉਸ ਜਿਹੜੀ ਥਾਂ ਦੱਸੀ ਆ ਉੱਥੇ ਪਹੁੰਚਾਂਗੇ। ਅਸੀਂ ਪੂਰੀ ਫੌਜ ਨੂੰ ਸਾਰਿਆਂ ਨੂੰ ਬੇਨਤੀਆਂ ਕਰਾਂਗੇ, ਆਓ। ਹੋਰ ਵੀ ਨਿਹੰਗ ਸਿੰਘ ਜਥੇਬੰਦੀਆਂ, ਬਾਬਾ ਕੁਲਵਿੰਦਰ ਸਿੰਘ ਜੀ ਹੋਣੀ, ਉਹਨਾਂ ਦਾ ਪ੍ਰੋਗਰਾਮ ਸੀਗਾ, ਉਹਨਾਂ ਵੱਲੋਂ ਵੀ ਅਸੀਂ ਹਾਜ਼ਰੀ ਲਵਾਉਂਦੇ ਹਾਂ, ਉਹ ਵੀ ਆਉਣਗੇ। ਹੋਰ ਸਾਰਿਆਂ ਨੂੰ ਅਸੀਂ ਬੁਲਾਵਾਂਗੇ ਵੱਧ ਤੋਂ ਵੱਧ, ਤੇ ਓਨਾ ਚਿਰ ਅਸੀਂ ਪਿੱਛੇ ਨਹੀਂ ਹਟਦੇ, ਨਾ ਕੋਈ ਸਾਡਾ ਸਮਝੌਤਾ ਕਿਸੇ ਨਾਲ, ਜਿੰਨਾ ਚਿਰ ਉਸ ਦਰਿੰਦੇ ਨੂੰ ਸਲਾਖਾਂ ਪਿੱਛੇ ਨਹੀਂ ਦੇਖਦੇ। ਓਨਾ ਚਿਰ ਇਹ ਜਿਹੜਾ ਧਰਨਾ ਜਾਂ ਜਿਹੜਾ ਪ੍ਰੋਟੈਸਟ ਆ ਹੋਰ ਇਹ ਤੋਂ ਤਕੜਾ ਹੋਊਗਾ। ਇਨਸਾਫ ਲੈ ਕੇ ਰਹਾਂਗੇ, ਉਸ ਬੱਚੀ ਨੂੰ ਇਨਸਾਫ ਦਿਵਾਵਾਂਗੇ, ਚਾਹੇ ਕੁਛ ਵੀ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬੈਠਣ ਦੀ ਕਿਰਪਾਲਤਾ ਕਰੋ। ਆਓ ਜੋ ਭਾਈ ਸਾਰੇ ਇੱਧਰ ਪਾਸੇ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨੇ ਇੱਕ ਸੰਘਰਸ਼ ਕਮੇਟੀ ਬਣਾਈ ਆ ਤੇ ਮੌਜੂਦਾ ਅਫਸਰ ਸਾਹਿਬਾਨ ਨੇ ਉਹਨੇ ਗੱਲ ਮੀਟਿੰਗ ਕਰੀ ਤੇ ਉਹਨਾਂ ਨੇ ਸਾਡੇ ਤੋਂ ਤਕਰੀਬਨ 2 ਦਿਨ ਦਾ ਸਮਾਂ ਮੰਗਿਆ। ਪਰ ਸੰਘਰਸ਼ ਕਮੇਟੀ ਆ ਜਿਹੜੀ, ਉਹਦੀ ਮੰਗ ਸੀ ਕਿ ਮੌਜੂਦਾ ਜਿਹੜਾ SHO ਆ ਉਹਦਾ ਉਹਦੇ ਤੋਂ ਤਬਾਦਲਾ ਕੀਤਾ ਜਾਵੇ, ਉਹਨੂੰ ਲਾਈਨ ਹਾਜ਼ਰ ਕੀਤਾ ਜਾਵੇ। ਉਹ ਜਿਹੜੇ ਮੌਕੇ ਤੇ ਅਫਸਰ ਸਾਹਿਬਾਨ ਆਏ ਤੇ ਉਹਨਾਂ ਨੇ ਟਾਲ ਮਟੋਲਾ ਕਰਤਾ ਕਿ ਅਸੀਂ ਆਪਣੇ ਉੱਚ ਅਧਿਕਾਰੀਆਂ ਤੱਕ ਗੱਲ ਪਹੁੰਚਾਵਾਂਗੇ ਤੇ ਉਹਨਾਂ ਦਾ ਰਾਬਤਾ ਕਾਇਮ ਕਰਕੇ ਅਸੀਂ ਜੋ ਵੀ ਹੋਊਗਾ ਉਹ ਹੋਊਗਾ, ਆਪਣਾ ਫੈਸਲਾ ਲਵਾਂਗੇ। ਪਰ ਆਪਾਂ ਨੇ ਜਿਹੜਾ ਮੁੱਦਾ ਤਾਂ ਉਹ ਆਪਾਂ ਨੂੰ ਇਹ ਕਹਿੰਦੇ ਆ ਕਿ ਸਾਨੂੰ 2 ਦਿਨ ਦਾ ਸਮਾਂ ਦਿੱਤਾ ਜਾਵੇ। ਜੇਕਰ ਆਪਾਂ 2 ਦਿਨ ਦਾ ਸਮਾਂ ਦਿੰਦੇ ਆ ਤਾਂ ਜਿਹੜਾ ਆਪਣਾ ਸੰਘਰਸ਼ ਆ ਇਹ ਖਿੰਡ ਜਾਣਾ। ਬਾਕੀ ਜਿਹੜੀ ਜਨਤਾ ਸਾਰਿਆਂ ਨਾਲੋਂ ਉੱਪਰ ਹੁੰਦੀ ਆ, ਸਾਰੇ ਜਾਣਦੇ ਆ, ਜੇ ਆਪਾਂ ਨੇ 2 ਦਿਨ ਡਿਲੇ ਕਰ ਲਿਆ ਤਾਂ ਕਿਸੇ ਨੇ ਨਹੀਂ ਆਉਣਾ ਹੈਗਾ। ਅੱਜ ਆਪਾਂ ਬੈਠੇ ਆ, ਜਦੋਂ ਤੱਕ ਆਪਣੀ ਕੋਈ ਮੰਗ ਆ ਜਿਹੜੀ ਉਹ ਨਹੀਂ ਪੂਰੀ ਕਰਦੇ ਹੈਗੀ ਪ੍ਰਸ਼ਾਸਨ, ਤਾਂ ਕੱਲ੍ਹ ਨੂੰ ਆਪਾਂ ਕਿਆ ਭਰੋਸਾ ਕਰ ਸਕਦੇ ਆ। ਆਪਾਂ ਜਿਵੇਂ ਵੀ ਇੱਥੇ ਬੈਠੇ ਆ, ਆਪਾਂ ਨੇ ਇਸੇ ਤਰ੍ਹਾਂ ਬੈਠੇ ਰਹਿਣਾ। ਤੇ ਜਿਹੜਾ ਆਪਣਾ ਪਰਸੋਂ ਦਾ ਆਪਾਂ ਨੇ ਸਮਾਂ ਰੱਖਿਆ 10 ਵਜੇ ਦਾ, ਆਪਾਂ ਨੇ ਖਾਬੜਿਆਂ ਨੂੰ ਜਦੋਂ ਮੁੜਦੇ ਆ ਸਿੰਘ ਭਗਵੰਤਪੁਰੇ ਗੇਟ ਕੋਲ ਉੱਥੇ ਇਕੱਠੇ ਹੋਣਾ ਤੇ 11 ਵਜੇ ਆਪਾਂ ਨੇ ਟੋਲ ਪਲਾਜ਼ਾ ਜਿਹੜਾ ਬੰਦ ਕਰਨਾ। ਜੇ ਉਹਦੇ ਪਹਿਲਾਂ ਜੋ ਦੋਸ਼ੀ ਫੜ ਹੋ ਜਾਂਦਾ ਤਾਂ ਉਹ ਤਾਂ ਆਪਾਂ ਨੂੰ ਪਤਾ ਹੀ ਹੈ, ਫਿਰ ਤਾਂ ਆਪਾਂ ਦਾ ਜਿਹੜਾ ਆਪਣਾ ਕੰਮ ਆ ਉਹ ਪੂਰਾ ਹੋ ਜਾਣਾ। ਜਿਹੜੇ ਨਾਲ ਦੇ ਸਾਥੀਆਂ ਦੀ ਗੱਲ ਕਰੀ ਆ, ਉਹ ਵੀ ਉਹ ਟਰੇਸ ਆਊਟ ਕਰਦੀ ਆਪਣੇ ਨੂੰ ਗੱਲ ਕਹਿ ਗਏ। ਹੋ ਸਕਦਾ ਕਿ ਉਹ ਆਪਾਂ ਨੂੰ ਇੱਕ ਲਾਰਾ ਲਾ ਕੇ ਚਲੇ ਗਏ ਕਿ ਅਸੀਂ ਹੋਰ ਨੂੰ ਵੀ ਦੇਖ ਰਹੇ ਹਾਂ ਜਿਹੜੇ ਵਿੱਚ ਹੈਗੇ ਆ। ਇਹਦੇ ਲਈ ਆਪਾਂ ਨੇ ਜਿਹੜਾ ਕੰਮ ਕਰਨਾ, ਆਪਾਂ ਨੇ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ, ਕੋਈ ਆਪਣਾ ਮੁਲਤਵੀ ਨਹੀਂ ਹੋਣਾ, ਆਪਾਂ ਨੇ ਪੱਕੇ ਤੌਰ ਤੇ ਇੱਥੇ ਹੀ ਬੈਠਣਾ। ਇਹ ਪੱਕਾ ਧਰਨਾ ਲੱਗਿਆ ਹੋਇਆ ਪ੍ਰੋਗਰਾਮ ਆਪਣਾ ਉਹ ਸੰਘਰਸ਼ ਕਮੇਟੀ ਨੇ ਜਿਵੇਂ ਕਿਹਾ, ਬਾਬਾ ਜੀ ਕਹਿਣਗੇ ਉਵੇਂ ਹੀ ਆਪਾਂ ਨੇ 10 ਵਜੇ ਆਪਾਂ ਨੇ ਸਿੰਘ ਪਹੁੰਚਣਾ। ਇਹ ਧਰਨਾ ਵੀ ਚੱਲਦਾ ਰਹਿਣਾ, ਇੱਥੇ ਵੀ ਸਾਡੇ ਸਾਥੀ ਬੈਠਣਗੇ, ਕੁਝ ਰਸਤਾ ਬੰਦ ਰੱਖਿਆ ਜਾਊਗਾ। ਪਰ ਮੇਨ ਮਕਸਦ ਆਪਾਂ ਨੈਸ਼ਨਲ ਹਾਈਵੇ ਨੂੰ ਆਪਾਂ ਨੇ ਪਰਸੋਂ ਨੂੰ ਪੂਰੀ ਤਰ੍ਹਾਂ ਬੰਦ ਕਰਨਾ, ਤਾਂ ਜੋ ਪ੍ਰਸ਼ਾਸਨ ਨੂੰ ਪਤਾ ਲੱਗ ਸਕੇ ਕਿ ਜੋ ਉਹਨਾਂ ਨੇ ਗਲਤੀਆਂ ਕੀਤੀਆਂ ਉਹਦਾ ਖਮਿਆਜਾ ਭੁਗਤ ਰਹੇ ਆ, ਕਿਉਂਕਿ ਇਹ ਦੋਸ਼ੀ ਨੂੰ ਫੜਨ ਲਈ ਬਹੁਤ ਡਿਲੇ ਹੋ ਚੁੱਕੀ ਆ। ਉਹ ਵੀ ਜੇ ਧਰਨਾ ਨਾ ਲੱਗਦਾ ਤਾਂ ਸ਼ਾਇਦ ਇਹ ਕੰਮ ਨਾ ਹੁੰਦੇ। ਜੇ ਉਹ ਕੰਮ ਅੱਜ ਕਰ ਰਹੇ ਆ, ਟਰੇਸ ਆਊਟ ਕਰ ਰਹੇ ਆ, ਬਿਆਨ ਲੈ ਜਾ ਰਹੇ ਆ, ਜਿਹੜੇ ਉਹਨਾਂ ਦੇ ਨਾਲ ਸਾਥੀ ਤੇ ਉਹਨਾਂ ਦੇ ਬਿਆਨ ਲੈ ਕੇ ਜਿਹੜੇ ਗੱਡੀ ਲਈ ਫਿਰਦੇ ਤੇ ਜਾਂ ਉਹਦੇ ਕਾਰ ਟੇਲ ਕਢਾ ਕੇ ਜਾਂ ਹੋਟਲ ਪਰ ਗਏ ਆ, ਸਾਰਾ ਆਪਣੇ ਸੰਘਰਸ਼ ਦਾ, ਆਪਣੇ ਏਕੇ ਦਾ ਹੀ ਸਬੂਤ ਆਏ ਕਿ ਅੱਜ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਮਜਬੂਰ ਹੋਇਆ ਪਿਆ ਹੈ ਕਾਰਵਾਈ ਕਰਨੇ ਨੂੰ। ਨਹੀਂ ਤਾਂ ਉਹਨਾਂ ਦਾ ਕੰਮ ਤਾਂ ਕਿ ਪਰਿਵਾਰ ਆ ਜਿਹੜਾ ਦੁਖੀ ਹੋ ਕੇ ਜਾਂ ਤਾਂ ਚੁੱਪ ਕਰ ਜਾਵੇ ਜਾਂ ਫਿਰ ਉਹਨਾਂ ਗੈਲ ਅੰਦਰੋਂ ਖਾਤੀ ਫੈਸਲਾ ਕਰ ਜਾਵੇ।
ਜਦ ਤੱਕ ਸਾਡਾ ਕੋਈ ਸੰਵਿਧਾਨ ਨਹੀਂ ਹੁੰਦਾ, ਨਾ ਅਸੀਂ ਕਿਸੇ MLA ਨੂੰ ਮਿਲਣਾ, ਨਾ ਅਸੀਂ ਕਿਸੇ ਮਿਨਿਸਟਰ ਨੂੰ ਮਿਲਣਾ, ਅਸੀਂ ਆਪਣੀ ਮਰਜ਼ੀ ਨਾਲ ਚੱਲਣਾ। ਜੇ ਸਾਡੇ ਅੜਿੱਕੇ ਚੜ੍ਹ ਗਏ, ਅਸੀਂ ਜੂੰਦੇ ਨੂੰ ਅੱਗ ਲਾਉਣੀ ਹੈ।
ਬਿਲਕੁਲ ਜੀ, ਸਾਡੀ ਜਿਹੜੀ ਬੋਲੇ ਸੋ ਨਿਹਾਲ।
ਸਾਨੂੰ ਕੋਈ ਕਿਸੇ ਦਾ ਮੁਹਤਾਜ ਨਹੀਂ।
ਜਿਹੜੀ ਸਾਡੀ ਮੁੱਖ ਮੰਗ ਆ, ਉਹ ਹੈ ਕਿ ਉਹ ਦੋਸ਼ੀ ਨੂੰ ਗ੍ਰਿਫਤਾਰ ਕਰਿਆ ਜਾਵੇ, ਕਿਉਂਕਿ ਜਦੋਂ ਇੱਕ ਗਰੀਬ ਜਿਹੜਾ ਉਹਦਾ ਸਾਥੀ ਦਾ ਟੈਂਪੂ ਵਾਲਾ ਉਹ ਫੜਿਆ ਜਾ ਸਕਦਾ ਹੈ, ਫਿਰ ਉਹ ਕਿਉਂ ਨਹੀਂ ਫੜਿਆ ਜਾ ਸਕਦਾ? ਕਿਉਂਕਿ ਉਸ ਦਿਨ ਉਸੇ ਪੈਲਸ ਤੇ ਮੰਤਰੀ ਆਏ ਤੇ ਦੋ, ਉਹ ਉੱਥੇ ਹੀ ਸ਼ਾਮਲ ਤਾਂ ਉੱਥੇ ਹੈਗਾ ਤਾਂ, ਪਰ ਪੁਲਿਸ ਪ੍ਰਸ਼ਾਸਨ ਨੇ ਇਹ ਨਾਕਾਮੀ ਕਹਿ ਲਓ ਜਾਂ ਇਹਨਾਂ ਦੀ ਕੋਈ ਮਿਲੀ ਭੁਗਤ ਕਹਿ ਲਓ, ਉਹ ਬੰਦਾ ਭੱਜਣ ਵਿੱਚ ਜਾਂ ਇਹਨਾਂ ਨੇ ਸਹਿਯੋਗ ਕਰਿਆ ਉਹਦਾ। ਇਹ ਸਿਆਸੀ ਸਹਿ ਤੇ ਹੋਇਆ, ਕਿਵੇਂ ਹੋਇਆ ਜਾਂ ਪੈਸੇ ਦੀ ਲੈਣ ਦੇਣ ਗੱਲ ਹੋਇਆ, ਇਹ ਜਾਂ ਤਾਂ ਇਹ ਦੱਸ ਸਕਦੇ ਆ ਜਾਂ ਉਹ ਦੱਸ ਸਕਦਾ।
ਐਮਐਲਏ ਨੇ ਕਰਿਆ ਸਭ ਤੋਂ ਜ਼ਿਆਦਾ ਸਹਿਯੋਗ, ਸ਼ਰੇਆਮ ਕਹਿੰਦੇ ਅਸੀਂ। ਇਹ ਤਾਂ ਐਮਐਲਏ ਦੱਸ ਸਕਦਾ ਜਿਹੜਾ ਸਮਝੌਤਾ ਕਰਦਾ ਜੀ, ਜਿਹੜਾ ਸਮਝੌਤੇ ਨੂੰ ਫਿਰਦਾ।
ਸਾਡਾ ਸੰਘਰਸ਼ ਆ ਜਿਹੜਾ ਇਹ ਇਸੇ ਨਿਰੰਤਰ ਚੱਲਦਾ ਰਹਿਣਾ ਹੈ। ਅਸੀਂ ਕਿਸੇ ਦਾ ਦਬਾਅ 'ਚ ਨਹੀਂ ਆਉਣਾ। ਹਾਂ, ਇਹ ਲੋਕ ਗੁੰਮਰਾਹ ਜ਼ਰੂਰ ਕਰਨਗੇ ਕਿ ਉਹ ਟਰੇਸ ਆਊਟ ਹੋ ਗਿਆ ਜਾਂ ਉਹ ਹਾਈ ਕੋਰਟ ਪੇਸ਼ ਹੋ ਗਿਆ ਜਾਂ ਉਹ ਕਿਧਰੇ ਹੋਰ ਪਾਸੇ ਚਲੇ ਗਿਆ। ਆਪਣੇ ਕਿਸੇ 'ਚ ਨਹੀਂ ਆਉਣਾ, ਆਪਾਂ ਨੇ ਉਰੇ ਬੈਠੇ ਰਹਿਣਾ ਪੱਕੇ ਤਰਾੜੇ ਹੋ ਕੇ। ਆਪਾਂ ਜਦ ਤੱਕ ਸੰਘਰਸ਼ ਜਾਰੀ ਰਹਿਣਾ, ਜਦ ਤੱਕ ਉਹ ਗ੍ਰਿਫਤਾਰ ਨਹੀਂ ਹੁੰਦਾ।
ਇਹਦੀ ਨਾ ਇੱਕ ਐਪਲੀਕੇਸ਼ਨ ਅਕਾਲ ਤਖਤ ਸਾਹਿਬ ਤੇ ਦੇਣੀ ਆ, ਕਿਉਂਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣਾ ਤੇ ਅਸੀਂ ਜਥੇਦਾਰ ਸਾਹਿਬ ਕੋਲ ਡਿਸੀਜਨ ਲੈਣਾ ਵੀ ਇਹਦਾ ਕੀ ਫੈਸਲਾ ਹੋਣਾ ਚਾਹੀਦਾ।
ਆਪਣਾ ਮੇਨ ਟੀਚਾ ਹੀ ਇਹ ਆ ਕਿ ਉਹ ਗ੍ਰਿਫਤਾਰ ਹੋਣਾ ਚਾਹੀਦਾ। ਇਹ ਇੱਕ ਸ਼ਰਮਸਾਰ ਵਾਲੀ ਗੱਲ ਆ ਕਿ ਸਾਨੂੰ ਉਹ ਕੰਮ ਲਈ ਧਰਨੇ 'ਤੇ ਬੈਠਣਾ ਪੈ ਰਿਹਾ ਜਿਹੜਾ ਸਾਡੇ ਦੇਸ਼ ਦਾ ਸੰਵਿਧਾਨ ਕਹਿੰਦਾ ਕਿ ਬੱਚੀਆਂ ਨੂੰ, ਨਾਬਾਲਗਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਤੁਰੰਤ ਕਾਰਵਾਈ ਹੋਣੀ ਆ। ਕਾਰਵਾਈ ਤਾਂ ਕਰਤੀ ਪਰ ਅੱਧ ਪਚੱਧੀ ਜੀ, FIR ਵੀ ਕਰਤੀ, ਦੋਸ਼ੀ ਫਰਾਰ ਹੋ ਗਿਆ। ਜਿਹੜਾ ਨਾਲ ਸਹਿਯੋਗੀ ਦਾ ਟੈਂਪੂ ਵਾਲਾ ਉਹਨੂੰ ਗ੍ਰਿਫਤਾਰ ਕਰਕੇ ਖਾਨਾ ਪੂਰਤੀ ਕਰਤੀ, ਬਾਕੀ ਹੋਟਲ ਵਾਲਾ ਉਹ ਵੀ ਫਰਾਰ ਆ। ਇੰਨੇ ਦਿਨ ਹੋਣ ਤੋਂ ਬਾਅਦ ਕਿਉਂ ਹੋਟਲ ਵਾਲੇ ਦੀ ਯਾਦ ਹੀ ਨਹੀਂ ਆਈ ਇਹਨਾਂ ਨੂੰ? ਕਾਰਨ ਇਹ ਹੈ ਕਿ ਜਿਹੜਾ ਕੇਸ ਆ, ਕੇਸ ਨੂੰ ਕਮਜ਼ੋਰ ਤੌਰ ਤੇ ਪੇਸ਼ ਕਰਿਆ ਜਾਵੇ, ਕੱਲ੍ਹ ਨੂੰ ਜੇ ਕੋਰਟ 'ਚ ਜਾਂਦੇ ਤਾਂ ਬਰੀ ਹੋ ਜਾਵੇ। ਸੋ ਆਪਾਂ ਨੇ ਇੱਥੇ ਹੀ ਬੈਠਣਾ। ਸਾਰਿਆਂ ਦਾ ਧੰਨਵਾਦ ਆ। ਨਿਰੰਤਰ ਧਰਨਾ ਚੱਲਣਾ ਪੱਕੇ ਤੌਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।